ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਗੁਰਪੁਰਬ ਦੇ ਸਬੰਧ ਵਿੱਚ ਅੱਜ ਗੁਰਦੁਆਰਾ ਸਿੰਘ ਸਭਾ ਕੋਟ ਖਾਲਸਾ ਆਬਾਦੀ ਸੁੰਦਰ ਨਗਰ ਵੱਲੋਂ ਵਿਸ਼ਾਲ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ। ਸਜਾਏ ਹੋਏ ਪੰਜ ਪਿਆਰੇ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਗੁਰਮਤਿ ਕੀਰਤਨ ਕਰਕੇ ਬੱਚਿਆਂ ਦੇ ਸਕੂਲੀ ਜਥੇ ਅਤੇ ਸ਼ਰਧਾਲੂ ਸੰਗਤਾਂ ਦੀ ਵੱਡੀ ਗਿਣਤੀ ਨੇ ਇਸ ਧਾਰਮਿਕ ਯਾਤਰਾ ਵਿੱਚ ਹਿੱਸਾ ਲਿਆ। ਨਗਰ ਕੀਰਤਨ ਦੌਰਾਨ ਸੜਕ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੇ ਜੈਕਾਰਿਆਂ ਨਾਲ ਪੂਰਾ ਇਲਾਕਾ ਗੂੰਜ ਉੱਠਿਆ। ਇਸ ਮੌਕੇ ਤੇ ਅਵਤਾਰ ਸਿੰਘ ਬਿੱਟੂ ਆਤਿਸ਼ਬਾਜ਼ੀ ਕੋਟ ਖਾਲਸਾ ਵੱਲੋਂ ਸੰਗਤਾਂ ਲਈ ਵਿਸ਼ਾਲ ਲੰਗਰ ਦਾ ਪ੍ਰਬੰਧ ਕੀਤਾ ਗਿਆ, ਜਿਸ ਵਿੱਚ ਹਜ਼ਾਰਾਂ ਸੰਗਤਾਂ ਨੇ ਗੁਰੂ ਦਾ ਪ੍ਰਸਾਦ ਛਕਿਆ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਅਹ, ਨਗਰ ਕੀਰਤਨ ਕੱਢਿਆ ਗਿਆ ਜੀ?
ਮੈਂ ਅਵਤਾਰ ਸਿੰਘ ਬਿੱਟੂ, ਆਤਿਸ਼ਬਾਜ਼, ਕੋਟ ਖਾਲਸਾ। ਮੈਂ ਅੱਜ ਇਸ ਸ਼ੁਭ ਅਵਸਰ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਤੇ ਸਾਰੇ ਹੀ ਹਿੰਦੁਸਤਾਨ, ਪੰਜਾਬ ਔਰ ਵਰਲਡ ਦੇ ਵਿੱਚ ਜਿੱਥੇ ਜਿੱਥੇ ਵੀ ਨਾਨਕ ਨਾਮ ਲੇਵਾ ਸੰਗਤ ਜਿਹੜੀ ਔਰ ਸਾਰਿਆਂ ਨੂੰ ਅੱਜ ਇਸ ਗੁਰਪੁਰਬ ਤੇ ਲੱਖ ਲੱਖ ਵਧਾਈ ਦਿੰਦਾ ਹੈ। ਔਰ ਅੱਜ ਅਸੀਂ ਸੁੰਦਰ ਨਗਰ ਕੋਟ ਖਾਲਸਾ ਅੰਮ੍ਰਿਤਸਰ ਤੋਂ ਜਿਹੜਾ ਹੈ ਗੁਰਦੁਆਰਾ ਸਿੰਘ ਸਭਾ ਸੁੰਦਰ ਨਗਰ, ਹਰ ਸਾਲ ਦੀ ਤਰ੍ਹਾਂ ਜਿਹੜਾ ਹੈ ਇਹ ਨਗਰ ਕੀਰਤਨ ਸਜਾਇਆ ਜਾਂਦਾ ਹੈ ਔਰ ਖੁਸ਼ੀਆਂ ਜਿਹੜੀਆਂ ਹੈ ਉਹ ਇਜ਼ਹਾਰ ਕੀਤੀਆਂ ਜਾਂਦੀਆਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਤੇ। ਇਹ ਸ਼੍ਰੀ ਗੁਰਦੁਆਰਾ ਸਾਹਿਬ ਸੁੰਦਰ ਨਗਰ ਤੋਂ ਸ਼ੁਰੂ ਹੁੰਦਾ ਹੋਇਆ ਲਾਈਨਾਂ ਤੋਂ ਔਰ ਸਾਡੇ ਗ੍ਰਹਿ ਵਿਖੇ ਸਰਦਾਰ ਸੁੱਚਾ ਸਿੰਘ ਆਤਿਸ਼ਬਾਜ਼, ਜੋ ਇਸ ਵੇਲੇ ਸਵਰਗਵਾਸ ਸਵਰਗਾਂ 'ਚ ਨੇ, ਉਹਨਾਂ ਦੇ ਗ੍ਰਹਿ ਵਿਖੇ ਉਹਨਾਂ ਦਾ ਪਰਿਵਾਰ, ਜਿਨ੍ਹਾਂ ਦਾ ਦਾਸ ਅਵਤਾਰ ਸਿੰਘ ਬਿੱਟੂ ਤੁਹਾਡੇ ਰੂਬਰੂ ਹੈ ਔਰ ਮੇਰੇ ਨਾਲ ਮੇਰੇ ਵੱਡੇ ਭਾਈ ਸਾਹਿਬ ਸਰਦਾਰ ਗੁਰਦੀਪ ਸਿੰਘ, ਜੋ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ, ਔਰ ਮੇਰੇ ਨਾਲ ਮੇਰੇ ਵੀਰ ਦਵਿੰਦਰ ਸਿੰਘ ਲਵਲੀ ਪ੍ਰੀਤਮ ਢਾਬੇ ਵਾਲੇ ਔਰ ਐਸਪੀ ਉੱਪਲ ਸਾਹਿਬ ਔਰ ਸਾਰੇ ਹੀ ਇਸ ਨਗਰ ਕੀਰਤਨ ਦੇ ਵਿੱਚ ਜਿਹੜੀ ਹੈ ਸੰਗਤਾਂ ਦੇ ਨਾਲ ਚੱਲ ਕੇ ਅਸੀਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ। ਔਰ ਹਰ ਸਾਲ ਦੀ ਤਰ੍ਹਾਂ ਸਰਦਾਰ ਸੁੱਚਾ ਸਿੰਘ ਆਤਿਸ਼ਬਾਜ਼ ਦੇ ਪਰਿਵਾਰ ਵੱਲੋਂ ਜਿਹੜਾ ਸਾਡੇ ਪਰਿਵਾਰ ਵੱਲੋਂ ਜਿਹੜੀ ਪਰੰਪਰਾ ਸ਼ੁਰੂ ਤੋਂ ਚੱਲਦੀ ਆ ਰਹੀ ਹੈ, ਪਹਿਲਾ ਪੜਾਅ ਜਿਹੜਾ ਹੈ ਸਾਡੇ ਗ੍ਰਹਿ ਵਿਖੇ ਜਿਹੜਾ ਹੈ ਸ਼੍ਰੀ ਗੁਰੂਨਾਨਕ ਦੇਵ ਜੀ ਦੇ ਨਗਰ ਕੀਰਤਨ ਦਾ ਜਿਹੜਾ ਹੈ ਖੁਸ਼ੀ ਦੇ ਵਿੱਚ ਆਉਂਦਾ ਹੈ, ਉਹ ਹਰ ਸਾਲ ਦੀ ਤਰ੍ਹਾਂ ਪੂੜੀ, ਕੜਾਹ ਔਰ ਛੋਲਿਆਂ ਦਾ ਲੰਗਰ ਲਗਾ ਕੇ ਸੰਗਤ ਨੂੰ ਛਕਾਇਆ ਜਾਂਦਾ ਹੈ। ਇਹ ਜਿਹੜੀ ਸੇਵਾ ਹੈ, ਇਹ ਸ਼ੁਰੂ ਤੋਂ ਸਾਡੇ ਚੱਲਦੀ ਆ ਰਹੀ ਹੈ, ਇਹ ਚੱਲਦੀ ਰਹੇਗੀ ਜੀ। ਇਸ ਮੌਕੇ 'ਤੇ ਸਾਰੀ ਸੰਗਤ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਔਰ ਜਿੱਥੇ ਵੀ ਕੋਈ ਲੋਕ ਵਸਦੇ ਨੇ, ਸਾਰਿਆਂ ਨੂੰ ਇਸ ਗੁਰਪੁਰਬ ਦੀ ਲੱਖ ਲੱਖ ਵਧਾਈ ਦਿੰਦੇ। ਵੀ ਗੁਰਪ੍ਰੀਤ ਸਿੰਘ ਭੁੱਲਰ ਜੀ ਨੂੰ ਇੱਕ ਬੇਨਤੀ ਕੀਤੀ ਸੀ ਇਸ ਨਗਰ ਕੀਰਤਨ ਦੀ ਸੁਰੱਖਿਆ ਦੀ ਮੁਹੱਈਆ ਲਈ, ਉਹਨਾਂ ਨੇ ਸਾਡੇ ਨਾਲ ਫੋਰਸ ਜਿਹੜੀ ਹੈ ਉਹ ਜ਼ਰੂਰ ਭੇਜੀ ਹੈ ਔਰ ਨਾਲ ਨਾਲ ਲੇਡੀ ਪੁਲਿਸ ਔਰ ਜੈਂਟਸ ਪੁਲਿਸ ਜਿਹੜੀ ਹੈ ਉਹ ਨਾਲ ਨਾਲ ਚੱਲ ਰਹੀ ਹੈ। ਔਰ ਮੈਂ ਇਸ ਦਿਨ ਸ਼ੁਭ ਦਿਹਾੜੇ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਹੈ ਵੀ ਜਿਹੜੇ ਜਿੱਥੇ ਜਿੱਥੇ ਵੀ ਲੋਕ ਇਹ ਜਿਹੜਾ ਅੱਜ ਦਾ ਦਿਨ ਔਰ ਨਗਰ ਕੀਰਤਨ ਦਾ ਔਰ ਜਿਸ ਦਿਨ ਗੁਰਪੁਰਬ ਹੈ, ਸਾਰੇ ਘਰਾਂ ਤੇ ਦੀਪਮਾਲਾ ਜ਼ਰੂਰ ਕਰਨ ਔਰ ਜਿਹੜੀ ਹੈ ਇਹ ਬਣਦੀ ਹੈ, ਕਿਉਂਕਿ ਪਹਿਲੀ ਪਾਤਸ਼ਾਹ ਸ਼੍ਰੀ ਗੁਰੂਨਾਨਕ ਦੇਵ ਜੀ ਦਾ ਜਿਹੜਾ ਗੁਰਪੁਰਬ ਹੈ, ਇਹ ਬੜੀ ਸ਼ਰਧਾ ਨਾਲ ਮਨਾਇਆ ਜਾਣਾ ਚਾਹੀਦਾ।
ਮੈਂ ਦਵਿੰਦਰ ਸਿੰਘ ਲਵਲੀ, ਮੇਰੇ ਵੱਡੇ ਵੀਰ ਅਵਤਾਰ ਸਿੰਘ ਬਿੱਟੂ ਆਤਿਸ਼ਬਾਜ਼ੀ ਨੇ ਬੁਲਾਇਆ ਸੀਗਾ ਆਪਣੇ ਇੱਥੇ ਪ੍ਰੋਗਰਾਮ ਤੇ, ਨਗਰ ਕੀਰਤਨ ਦੇ ਪ੍ਰੋਗਰਾਮ ਤੇ, ਜਿਹੜਾ ਕਿ ਇਹਨਾਂ ਨੇ ਬੜੇ ਹੀ ਸ਼ਰਧਾ ਨਾਲ ਮਨਾਇਆ ਹੈ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦਾ, ਤੇ ਬੜੇ ਹੀ ਸਾਲਾਂ ਤੋਂ ਇਹ ਚੱਲਦਾ ਆ ਰਿਹਾ, ਇਹਨਾਂ ਦੇ ਘਰ ਦੀ ਰੀਤ ਆ ਰਹੀ ਹੈ। ਲੰਗਰ ਪਾਣੀ ਸਾਰੀ ਛਕਾ ਕੇ ਤੇ ਅੱਜ ਪੰਜ ਪਿਆਰਿਆਂ ਦੀ ਸੇਵਾ ਕਰਦੇ ਹੋਏ ਇਹ ਸਾਰੇ ਸਮੂਹ ਤੇ ਅਸੀਂ ਮੇਰੇ ਮਿੱਤਰ ਹੀ ਸਾਰੇ ਮਿਲ ਕੇ, ਮੇਰਾ ਬੇਟਾ ਹੈ ਮੇਰੇ ਨਾਲ, ਮੇਰੇ ਨਾਲ ਏ ਆਈ ਜੀ ਸਰਦਾਰ ਰਣਧੀਰ ਸਿੰਘ ਉੱਪਲ ਜੀ ਹਨ। ਅਸੀਂ ਸਾਰੇ ਇਸ ਸਮੂਹ ਇਲਾਕਾ ਨੂੰ, ਸਮੂਹ ਅੰਮ੍ਰਿਤਸਰ ਵਾਸੀਆਂ ਨੂੰ, ਸਮੂਹ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਕਿ ਉਹਨਾਂ ਨੇ ਆਪਣੇ ਚੱਲ ਉਹਨਾਂ ਦੇ ਨਕਸ਼ ਕਦਮ 'ਤੇ ਚੱਲਣ ਦੀ ਵੀ ਹਿਦਾਇਤ ਕਰਦੇ ਹਾਂ ਵੀ ਸ਼ਹਿਰ ਦੇ ਵਿੱਚ, ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਸਭ ਚੜ੍ਹਦੀ ਕਲਾ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਵਾਸਤੇ ਕੀ ਪ੍ਰਬੰਧ ਕੀਤੇ ਗਏ ਜੀ?
ਸੰਗਤਾਂ ਵਾਸਤੇ ਅੱਜ ਲੰਗਰ ਦੇ ਇੰਤਜ਼ਾਮ ਸੀ ਜੀ, ਉਹਦੇ ਵਿੱਚ ਕੜਾਹ, ਪੂੜੀ, ਛੋਲੇ ਪ੍ਰਸ਼ਾਦ ਬਣਾਇਆ ਗਿਆ ਸੀ ਜੀ। ਸਾਰੀ ਲੰਗਰ ਦੇ ਸੰਗਤ ਨੇ ਬੜੇ ਪਿਆਰ ਨਾਲ ਛਕਿਆ ਜੀ ਬੈਠ ਕੇ।
ਵੀ ਗੁਰਪ੍ਰੀਤ ਸਿੰਘ ਭੁੱਲਰ ਜੀ ਨੂੰ ਇੱਕ ਬੇਨਤੀ ਕੀਤੀ ਸੀ ਇਸ ਨਗਰ ਕੀਰਤਨ ਦੀ ਸੁਰੱਖਿਆ ਦੀ ਮੁਹੱਈਆ ਲਈ, ਉਹਨਾਂ ਨੇ ਸਾਡੇ ਨਾਲ ਫੋਰਸ ਜਿਹੜੀ ਹੈ ਉਹ।
ਆਪਣਾ ਨਾਮ ਬੋਲ ਕੇ ਜਿਹੜਾ ਅੱਜ ਨਗਰ ਕੀਰਤਨ ਕੱਢਿਆ ਗਿਆ, ਕੀ ਕਹਿਣਾ ਚਾਹੋਗੇ ਜੀ?
ਸਰ, ਮੇਰਾ ਨਾਮ ਰਣਧੀਰ ਸਿੰਘ ਉੱਪਲ ਹੈ। I'm retired police officer, Assistant Inspector General of Police. ਅੱਜ ਦੇ ਮਹਾਨ ਦਿਵਸ ਤੇ ਅ, ਮੇਰੇ ਬਹੁਤ ਪਿਆਰੇ ਮਿੱਤਰ ਸਰਦਾਰ ਅਵਤਾਰ ਸਿੰਘ ਬਿੱਟੂ ਜੀ ਆਤਿਸ਼ਬਾਜ਼ੀ ਵਾਲੇ, ਉਹਨਾਂ ਨੇ ਅੱਜ ਅ, ਇਸ ਪੁਰਬ ਤੇ ਸਾਰੀਆਂ ਸੰਗਤਾਂ ਦਾ ਜਿਹੜਾ ਲੰਗਰ ਦਾ ਪ੍ਰਬੰਧ ਕੀਤਾ ਤੇ ਬਹੁਤ ਸੋਹਣਾ ਜਿਹੜਾ ਪ੍ਰਬੰਧ ਸੀ। ਸਾਰੇ ਲੋਕਾਂ ਨੇ ਬੜਾ ਇਸ ਨੂੰ ਉਤਸ਼ਾਹ ਨਾਲ ਮਨਾਇਆ ਤੇ ਮੈਂ ਇਹਨੂੰ, ਇਹਦੇ ਪਰਿਵਾਰ ਨੂੰ ਤੇ ਸਮੂਹ ਨਾਨਕ ਅ, ਜਿਹੜੇ ਲੇਵਾ ਸੰਗਤ ਹੈ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਵਾਹਿਗੁਰੂ ਅਗਾੜੀ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਸਰਦਾਰ ਅਵਤਾਰ ਸਿੰਘ ਬਿੱਟੂ ਆਤਿਸ਼ਬਾਜ਼ੀ ਵਾਲਿਆਂ ਨੂੰ ਦਿਨ ਦੁਗਣੀ ਰਾਤ ਚਾਰ ਗੁਣਾ ਤਰੱਕੀ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ, ਚਲੋ ਜੀ, ਵਧੀਆ।